ਲੱਗ ਪੈਂਦੀ ਵਿਹਲੇ ਰਹਿ ਰਹਿ ਕੇ, ਮੰਮੀ ਦੇ ਵੀ ਬਹੁਤ ਹੁੰਦੀ ਆ, ਹਨਾ ਮੰਮੀ? ਬੰਦਾ ਜ਼ਿਆਦਾ ਪਿਆ ਰਵੇ, ਸੁੱਤਾ ਰਵੇ ਨਾ ਮੰਜੇ ਤੇ, ਕਹਿੰਦੇ ਉਦੋਂ ਵੀ ਲੱਕ ਪੀੜ ਹੋਣ ਲੱਗ ਪੈਂਦਾ ਵਾ।
ਮੰਮੀ ਤਾਂ ਫੇਰ ਵੀ ਤੁਰੀ ਫਿਰਦੀ।
ਭਾਜੀ ਕੋਈ ਚੱਕਰ ਨਹੀਂ ਮਾਤਾ ਜੀ, ਟੈਨਸ਼ਨ ਲੈ ਉਮਰੇ 'ਚ ਕੀ ਰੱਖਿਆ ਮਾਤੇ, ਦਿਲ ਤੋਂ ਵੀ ਬੱਚਾ ਹੈ ਨਾ। ਆਪਾਂ ਜੋਗਿੰਗ ਕਰਨ ਜਾਵਾਂਗੇ, ਓਕੇ?
ਤੂੰ ਗਾਂਹ ਗਾਂਹ ਬੱਚਾ ਹੀ ਰਹਿਣਾ।
ਮਾਤੇ
ਗਿਆ ਤੇ ਅਜੇ ਵੀ ਤੂੰ ਬੱਚਾ ਹੀ ਰਹਿਣਾ।
ਬੰਦੇ ਦਾ ਦਿਲ ਸਾਰੀ ਉਮਰ ਜਵਾਕਾਂ ਵਰਗਾ ਹੀ ਹੁੰਦਾ ਕਿ ਨਹੀਂ ਵੀ?
ਓਕੇ, ਹੋਰ ਕੁਝ ਕਹਿਣਾ ਚਾਹੋਗੇ?
ਬਸ ਇਹੀ ਕੁਝ ਕਹਿਣਾ ਚਾਹਾਂਗੇ ਵੀ ਜਿੰਨਾ ਡਿਜ਼ਾਈਨ ਸਾਨੂੰ ਦਿਓ, ਅਸੀਂ ਤੁਹਾਨੂੰ ਵਧੀਆ ਵਧੀਆ ਸੂਟ ਤਿਆਰ ਕਰਕੇ।
ਜਿਵੇਂ ਕਹੀਂ ਨਾ ਮੈਂ ਐਰਲੈਨ ਆ ਵੀ ਮੈਂ ਰੈਡੀ ਕੀਤਾ ਵਾ। ਤੁਸੀਂ ਵੇਖਿਆ ਮੈਨੂੰ ਕੱਲ ਸੂਟ ਰੈਡੀ ਕਰਦਿਆਂ ਨੂੰ? ਚੱਲ ਤੈਨੂੰ ਸੋਹਣਾ ਜਿਹਾ ਸੂਟ ਬਣਾ ਕੇ ਦੂੰ, ਚੰਗਾ ਮੈਂ। ਓਕੇ, ਤੇ ਬਾਕੀ ਇੱਕ ਦੋ ਹੋਰ ਚੀਜ਼ਾਂ ਮੈਂ ਰੈਡੀ ਕੀਤਾ। ਊੜਾ ਜਿਹੜਾ ਵੀ ਜੀ ਮੈਂ ਜਿਹੜੇ ਆ ਫੁੱਲ ਜਿਹੜਾ ਖੜ ਜੀ, ਆ ਖੱਟਾ ਫੁੱਲ ਆਪਾਂ ਪਾਇਆ।
ਹਾਂ, ਇਹ ਇਹਨੇ ਪਾਏ ਸੀ ਨੀਲੇ।
ਫੁੱਲ ਚੈੱਕ ਕਰ ਤੂੰ, ਠੀਕ ਆ? ਹੋਰ ਆਹ ਫੁੱਲ ਜਿਹੜੇ
ਐਦੂੰ ਵੱਧ ਆਲਸ ਕਿਸੇ 'ਚ ਨਹੀਂ ਹੋ ਸਕਦਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਹਿੰਦੇ ਲੱਕ ਚੋਂ ਪੇਨ ਹੋਣ ਲੱਗ ਪੈਂਦੀ ਵਿਹਲੇ ਰਹਿ ਰਹਿ ਕੇ, ਮੰਮੀ ਦੇ ਵੀ ਬਹੁਤ ਹੁੰਦੀ ਆ, ਹਨਾ ਮੰਮੀ? ਬੰਦਾ ਜ਼ਿਆਦਾ ਪਿਆ ਰਵੇ, ਸੁੱਤਾ ਰਵੇ ਨਾ ਮੰਜੇ ਤੇ, ਕਹਿੰਦੇ ਉਦੋਂ ਵੀ ਲੱਕ ਪੀੜ ਹੋਣ ਲੱਗ ਪੈਂਦਾ ਵਾ।
ਮੰਮੀ ਤਾਂ ਫੇਰ ਵੀ ਤੁਰੀ ਫਿਰਦੀ।
ਭਾਜੀ ਕੋਈ ਚੱਕਰ ਨਹੀਂ ਮਾਤਾ ਜੀ, ਟੈਨਸ਼ਨ ਨਾ ਲਓ। ਤੁਹਾਨੂੰ ਸਵੇਰੇ ਮੈਂ ਰਨਿੰਗ ਕਰਨ ਲਿਜਾਇਆ ਕਰੂੰਗਾ ਨਾਲ।
5 ਵਜੇ ਤੋਂ ਪਹਿਲਾਂ ਦੀ ਉੱਠੀ ਆ।
ਆਪਾਂ ਸੁਬਹ ਜੋਗਿੰਗ ਕਰਨ ਜਾਇਆ ਕਰਾਂਗੇ, ਮਾਰਨਿੰਗ ਜੋਗਿੰਗ। ਓਕੇ ਮਾਮ, ਠੀਕ ਆ?
ਤੂੰ ਆਪਦਾ ਵੇਖ, ਮੇਰੀ ਤਾਂ ਉਮਰ ਲੰਘ ਗਈ।
ਹੈਂ?
ਮੇਰੀ ਉਮਰ ਲੰਘ ਗਈ, ਤੂੰ ਆਪਦਾ।
ਲੈ ਉਮਰੇ 'ਚ ਕੀ ਰੱਖਿਆ ਮਾਤੇ, ਦਿਲ ਤੋਂ ਵੀ ਬੱਚਾ ਹੈ ਨਾ। ਆਪਾਂ ਜੋਗਿੰਗ ਕਰਨ ਜਾਵਾਂਗੇ, ਓਕੇ?
ਤੂੰ ਗਾਂਹ ਗਾਂਹ ਬੱਚਾ ਹੀ ਰਹਿਣਾ।
ਮਾਤੇ
ਗਿਆ ਤੇ ਅਜੇ ਵੀ ਤੂੰ ਬੱਚਾ ਹੀ ਰਹਿਣਾ।
ਬੰਦੇ ਦਾ ਦਿਲ ਸਾਰੀ ਉਮਰ ਜਵਾਕਾਂ ਵਰਗਾ ਹੀ ਹੁੰਦਾ ਕਿ ਨਹੀਂ ਵੀ? ਕਿ ਨਹੀਂ ਮੰਨੀ? ਸਹੀ ਗੱਲ ਹੈ ਨਾ? ਆਪਾਂ ਸਵੇਰ ਜੋਗਿੰਗ ਕਰਨੀ, ਮਾਰਨਿੰਗ ਜੋਗਿੰਗ ਕਰਨ ਜਾਵਾਂਗੇ ਆਪਾਂ। ਕੌਣ?
ਹੁਣ ਇਹਨੇ ਪੱਟਾ ਕਾਹਤੋਂ ਬੰਨ੍ਹ ਲਿਆ, ਤੈਨੂੰ ਕੀ ਹੋ ਗਿਆ?
ਭਾਜੀ ਸੱਟ ਲਵਾ ਲਈ ਤੇ ਆ। ਲਓ ਵੀ ਕਹਿੰਦੇ ਸਿੰਗ ਫਸਾ ਲਏ ਨੇ ਕੁੰਡੀਆਂ ਦੇ ਜਾ ਕੇ ਹਰਜੀਤ ਕੌਰ ਨੇ, ਮਿਸਤਰੀਆਂ ਨੇ। ਨਹੀਂ ਟੇਕਲ ਤਾਂ ਟਲਦੀ ਹੋਈ। ਤੂੰ ਇੱਥੇ ਬਹਿ ਜਾਣ ਕੇ ਪੱਖੇ ਓਹਲੇ ਕੰਮ ਕਰ ਲੈਣ ਦੇ ਉਹਨਾਂ ਨੂੰ, ਕੰਮ ਕਰ ਲੈਣ ਦੇ ਉਹਨਾਂ ਨੂੰ, ਕਰ ਲੈਣ ਦੇ ਜਿਹੜਾ ਕਰਦੇ ਮਿਸਤਰੀ ਕੰਮ। ਟਿਕ ਜਾ, ਟਿਕ ਜਾ ਤੂੰ। ਐਡੀ ਤੂੰ ਆਰਕੀਟੈਕਟ ਐ, ਐਡੀ ਤੂੰ ਆਰਕੀਟੈਕਟ ਵੱਡੀ।
ਹਾਂ, ਵੱਡੀ ਤੂੰ ਗੱਲਾਂ ਸੁਣਾਉਣੀ ਇੱਥੇ, ਜਿਵੇਂ ਹਮ ਮਿਸਤਰੀਆਂ ਨੇ ਤਾਂ ਅਕਲ ਕੋਈ ਨਹੀਂ ਦੇ। ਨਹੀਂ ਨਹੀਂ, ਠੀਕ ਆ, ਤੇਰੀ ਦਿਮਾਗ ਨਾਲ ਠੀਕ ਆ ਜੀ, ਠੀਕ ਆ। ਮੰਨ ਗਏ ਆਰਕੀਟੈਕਟ ਸਾਹਿਬ, ਡਿਜ਼ਾਈਨਰ ਸਾਹਿਬ ਮੰਨ ਗਏ ਤੁਹਾਨੂੰ। ਆ ਜਾ ਮੋੜਿਆ ਵਾਪਸ ਹੁਣ। ਓ ਭੈਣ ਜੀ ਬਾਹਰ ਨਿਕਲਾ, ਕਹਿੰਦੇ ਵੱਡੇ ਮੂੰਹ ਵਾਲੇ। ਇਹ ਬੀਬੀ ਰੋਡਵੇਜ ਦੀ ਲਾਰੀ ਵਾਂਗੂ ਠੁਮਕ ਠੁਮਕ ਕਰਦੀ, ਕਦੇ ਆਉਣ ਨੂੰ ਕਦੇ ਆਉਣ ਨੂੰ, ਵੀ ਬੰਦਾ ਟੇਕ ਕੇ ਬਹਿ ਜੇ। ਬਾਕੀ ਵੇਖ ਸਕਦੇ ਆ ਤੁਸੀਂ ਵੀਰ ਭਰਾਵੋ, ਇਹ ਠੁਮਕ ਠੁਮਕ ਕਰਦੀ ਬੀਬੀ ਇੱਥੋਂ ਦੀ ਲੰਘਦੀ, ਕਦੇ ਐ ਨੂੰ ਕਦੇ ਆਉਣ ਨੂੰ ਕਦੇ ਆਉਣ ਨੂੰ। ਮਿਸਤਰੀ ਸਾਹਿਬ ਪੂਰੇ ਘਾਬਰੇ ਹੋਏ, ਡਰੇ ਹੋਏ। ਆਹ, ਕਹਿੰਦੇ ਕੜਛੀਆਂ ਕੜਛੀਆਂ ਚੱਕ ਕੇ ਤੁਰੀ ਫਿਰਦੀ ਆ, ਤੇ ਉਹਨਾਂ ਨੇ ਤਾਂ ਤੇਰੇ ਨਾਲ ਕੋਈ ਵਾਰਤਾਲਾਪ ਨਹੀਂ ਕਰਨੀ।
ਐਦੂ ਵੱਧ ਆਲਸ ਕਿਸੇ 'ਚ ਨਹੀਂ ਹੋ ਸਕਦਾ। ਐਦੂ ਇਹ ਨਜ਼ਾਰੇ ਲੱਭਣੇ ਕਿਤੇ ਦੱਸ? ਪੰਜਾਬ ਪੰਜਾਬ ਹੀ ਹੈ ਯਾਰ, ਨਜ਼ਾਰੇ ਹੀ ਲੈਣੇ ਮਹਾਰਾਜ, ਆਪਾਂ ਆਨੰਦ ਹੀ ਲੈਣਾ ਹੈ। ਪਰਫਰ ਕਾ ਪੰਜ ਮੇਰਾ ਸੱਜਣ ਜਵਾਬੀ ਹੈ। ਵਾਹ ਜੀ ਵਾਹ, ਹਾਲੇ ਤੱਕ ਫੱਕਰਾਂ ਦੀ ਜ਼ਿੰਦਗੀ ਦਾ ਕੋਈ ਹੱਲ ਨਹੀਂ। ਵਾਹ ਜੀ ਵਾਹ, ਇਹ ਨਾ ਕਹਿੰਦਾ ਪਾ ਦੀ ਕਿਤੇ ਬੁੱਗੇ ਸੌਂ ਲੱਗੇ, ਮੁੱਛ ਕੁੰਡੀ ਹੋਣ ਲੱਗ ਪਈ, ਹੁਣ ਆਵਾਜ਼ ਨਹੀਂ ਨਿਕਲਣੀ।
ਤੇ ਲਿਖੀ ਜਾਂਦੀ ਨਹੀਂ, ਚੁੰਨੀਆਂ ਤੇ ਵੀ ਲਿਖੀ ਜਾਂਦੀ ਆ। ਮਫਰਲਾਂ ਦੇ ਉੱਤੇ ਤੁਹਾਨੂੰ ਆਲਰੇਡੀ ਮਿਲ ਚੁੱਕੀ ਆ ਤੇ ਚੁੰਨੀਆਂ ਦੇ ਉੱਤੇ ਵੀ ਲਿਖੀ ਜਾਂਦੀ ਆ।
ਲਓ ਜੀ, ਸੂਟ ਖਰੀਦਣ ਲਈ ਸਾਡੇ ਨਾਲ ਸੰਪਰਕ ਕਰੋ। ਉਹ ਭੈਣ ਜੀ ਨਾਲ ਸੰਪਰਕ ਕਰੋ। ਭੈਣ ਜੀ ਠੀਕ ਆ? ਓਕੇ। ਹੋਰ ਕੁਝ ਕਹਿਣਾ ਚਾਹੋਗੇ?
ਬਸ ਇਹੀ ਕੁਝ ਕਹਿਣਾ ਚਾਹਾਂਗੇ ਵੀ ਜਿੰਨਾ ਕਰ ਲੈਣਾ ਡਿਜ਼ਾਈਨ ਸਾਨੂੰ ਦਿਓ, ਅਸੀਂ ਤੁਹਾਨੂੰ ਵਧੀਆ ਵਧੀਆ ਸੂਟ ਤਿਆਰ ਕਰਕੇ।
ਜਿਵੇਂ ਦੇ ਮਰਜ਼ੀ ਬਣਵਾਓ।
ਯੈਸ।
ਠੀਕ ਆ, ਦੇਖ ਲਓ ਜੀ।
ਮਫਰਲਾਂ 'ਚ ਸਾਡੇ ਕੋਲ ਬਹੁਤ ਕਲਰ ਆਏ ਆ, ਤੁਸੀਂ ਕਰ ਸਕਦੇ। ਅੱਗੇ ਸਾਡਾ ਆਫ ਵਾਈਟ ਤੇ ਬਲੈਕ ਹੀ ਸੀਗਾ, ਪਰ ਅਸੀਂ ਕਲਰ ਲੈ ਕੇ ਆਂਦੇ।
ਠੀਕ ਆ ਜੀ। ਤੇ ਇਹਨਾਂ ਚੋਂ ਕਿਹੜਾ ਕਿਹੜਾ ਸੂਟ ਜਿਹੜਾ ਕਿ ਮੈਂ ਆਪਦੇ ਰੈਡੀ ਕੀਤਾ ਹੱਥੀਂ? ਇੱਕ ਆਹ ਵਾਲਾ, ਇੱਕ ਆਹ ਮੈਂ ਰੈਡੀ ਕੀਤਾ ਤੇ ਕੱਲ ਇਹਨੂੰ ਲੱਗਾ ਸੀ ਨਾ ਮੈਂ ਐਰਲੈਨ ਆ ਵੀ ਮੈਂ ਰੈਡੀ ਕੀਤਾ ਵਾ। ਤੁਸੀਂ ਵੇਖਿਆ ਮੈਨੂੰ ਕੱਲ ਸੂਟ ਰੈਡੀ ਕਰਦਿਆਂ ਨੂੰ? ਚੱਲ ਤੈਨੂੰ ਸੋਹਣਾ ਜਿਹਾ ਸੂਟ ਬਣਾ ਕੇ ਦੂੰ ਚੰਗਾ ਮੈਂ। ਓਕੇ। ਤੇ ਬਾਕੀ ਇੱਕ ਦੋ ਹੋਰ ਚੀਜ਼ਾਂ ਮੈਂ ਰੈਡੀ ਕੀਤਾ। ਊੜਾ ਐੜਾ ਵੀ ਜੀ ਮੈਂ ਰੈਡੀ ਕੀਤਾ, ਤੇਰੇ ਸਾਹਮਣੇ ਕੀਤਾ, ਝੂਠ ਨਾ ਬੋਲੀ।
ਮੈਂ ਵੇਖਿਆ।
ਤੂੰ ਤਾਂ ਮੁੱਕਰ ਹੀ ਗਈ ਸਾਫ। ਕੱਲ ਤੇ ਹਾਸਾ ਆਈ ਜਾਂਦਾ। ਕੱਲ ਪਰਸ ਕੀ ਪਾਏ ਤੂੰ ਮਸ਼ੀਨ ਦਾ ਲੈ ਕੇ, ਸਾਡੀ ਮਸ਼ੀਨ ਖਰਾਬ ਕੀ
ਖਰਾਬ ਹੋ ਗਈ ਸੀਗੀ। ਹਾਂ, ਉਹ ਲੈ ਹੱਸੀ ਜਾਂਦਾ। ਦੱਸ ਆ ਤੂੰ ਕੱਪੜੇ ਜੜਾ ਮੇਰੇ ਨਾਲ ਆ ਵੇਖ।
ਮਸ਼ੀਨ ਖਰਾਬ ਤੇ ਨਹੀਂ ਹਾਸਾ ਆਇਆ ਮੈਨੂੰ ਇਹ ਤੇ ਮੈਂ ਸੋਚੀ ਜਿਵੇਂ ਹੁੰਦਾ ਨਾ ਇਹ ਬੰਦਾ ਕਿਵੇਂ ਲਿਖਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਦੁਕਾਨ ਲਈ ਆ।
ਹਾਂ।
ਚਾਚਾ ਹੁੰਦਾ ਮੈਂ ਕੱਪੜੇ ਖਰੀਦ।
ਆ ਸਾਡਾ ਦੁਕਾਨਦਾਰ ਹੈ, ਇਹਨੂੰ ਪੁੱਛੋ ਕੀ ਕੀ ਰੇਟ ਆ।
ਅਸੀਂ ਕਹਿੰਦੇ ਚਾਚਾ ਆਂਦਾ, ਚਾਚੇ ਨੂੰ ਪੁੱਛਦੇ ਚਾਚਾ ਕਿਹੜਾ ਕਲਰ ਕਢਾਈ ਵੀ ਕਰਨ ਲੱਗ ਗਿਆ ਨਾਲ।
ਹਾਂ, ਕਢਾਈ ਵੀ ਕਰਨੀ ਆ ਗਈ ਗੁਰਕੀਰਤ ਨੂੰ।
ਆਹ ਸੂਟ ਤੇ ਮੈਂ ਕਢਾਈ ਕੀਤੀ ਆ ਜੀ।
ਹਾਂਜੀ, ਠੀਕ ਹੈ ਜੀ।
ਕਰੀ ਸੂਟ ਸੰਗਾ
ਕਰ ਦਿੰਦਾ। ਆ ਵੀ ਸੂਟ ਤੇ ਅੱਛਾ ਆਪਾਂ ਕਢਾਈ ਆ ਫੁੱਲ ਜਿਹੜੇ ਆ ਫੁੱਲ ਜਿਹੜਾ ਖੜ ਜੀ, ਆ ਖੱਟਾ ਫੁੱਲ ਆਪਾਂ ਪਾਇਆ।
ਹਾਂ, ਇਹ ਇਹਨੇ ਪਾਏ ਸੀ ਨੀਲੇ
ਚੈੱਕ ਕਰ ਤੂੰ, ਠੀਕ ਆ।
ਨਾ ਵੀ ਜਿਹੜਾ ਧੱਕਾ ਨਹੀਂ ਵੇਲਾ।
ਐਡਾ ਨਾ ਕੋਈ ਟਰਾਲੀ ਤੇ ਨਹੀਂ ਲਿਖਾਉਂਦਾ ਜਿੰਨਾ ਨੇ ਰੀਲ ਸਟੂਡੀਓ ਲਿਖਾਇਆ।
ਹੁਣ ਇਹ ਗਾਣਾ ਪਾਇਆ ਦੁਆ ਕੀ ਯਾਰ ਬਣਾ ਵੇਲਾ ਕੀ
ਸਿਰਾ ਲੱਗਣ ਦਿਆ।
ਕਿਊਟ ਲੱਗਣ ਦਿਆ।
ਕਿਊਟ ਹੀ ਬੜਾ ਕਿਊਟ ਹੀ ਪਾਇਆ।
ਅਸਤਰ
ਅਸਤਰ ਅਸਤਰ
ਇਹ ਡੋਰੀ
ਅਸਤਰ ਦੀ ਖਸਤਰ ਲੱਗਣ ਦਿਆ ਵਾ।
ਪਲਸਤਰ ਲੱਗਣਾ।
ਚੱਕ ਬਿੱਲੇ ਬਦਮਾਸ਼ ਨਾ ਕਰਾਵਾਂ ਗੱਲ ਮੈਂ। ਓਏ ਓਏ, ਮੈਂ ਨਾ ਥੱਲੇ ਖਿੱਚ ਥੋੜੇ ਲਿਆ, ਇੱਕ ਮਿੰਟ ਲਿਆ।
ਜਿੰਨਾ ਮੂੰਹ ਨੇੜੇ ਕਰਦਾ ਮੈਕ ਵਿੱਚੋਂ ਨਿਕਲ ਕੇ ਕਿਸੇ ਨੇ ਚਪੇੜ ਮਾਰ ਦੇਣੀ।
ਤਾਰ ਦੇ ਵੀਰਾ ਭਰਾ ਵਾਲੀ ਬਣਾਇਆ ਗਾਣਾ।
ਆ ਨਹੀਂ ਨਹੀਂ, ਸਾਨੂੰ ਨਹੀਂ ਲੱਗਦੀ, ਨਹੀਂ ਤਾਂ ਪੱਕੇ ਰੰਗ ਦੇ ਆ ਰੰਗ ਵੇਖ ਸਾਡੇ ਇੱਧਰ ਭੈਣਾਂ ਵਾਲੀ ਬਣਾਇਆ ਤੂੰ ਠਰਕੀਆ। ਇਹਦੇ ਲਈ ਇਹਦਾ ਡਿੱਗਾ ਵੇ ਸਾਲਾ।
ਪੂਰਾ ਕੁੰਭ ਕਰਦੇ ਚਾਚੇ ਦੇ ਮੁੰਡੇ ਆਊਟ ਪਾ।
ਭਾਈ ਆ ਤੁਹਾਡੀਆਂ ਹੀ ਆ ਨਾ?
ਲੈ ਲਾ।
ਨਹੀਂ, ਆਪਣੇ ਜੱਚਣੀਆਂ ਹੀ ਨਹੀਂ ਇਹ ਵੀਰੇ, ਜਿੱਦਾਂ ਤਿੱਖੇ ਜਿਹੇ ਮੂੰਹ ਨਹੀਂ ਬਣੀਆਂ ਹੁੰਦੀਆਂ।
ਹਾਂ।
ਜੇ ਭਾਈ ਦੇਖੋ, ਜਿੱਦਾਂ ਤੁਹਾਡਾ ਮੂੰਹ ਤਿੱਖਾ ਕੰਧ 'ਚ ਵੱਜੋ ਤੋੜ ਦੋਗੇ?
ਬਿਲਕੁਲ, ਨੱਕ ਨਹੀਂ ਤੋੜ ਦੇਣਾ ਪਹਿਲਾਂ।
ਹਾਂ, ਪਹਿਲਾਂ ਪਹੁੰਚ ਜਾਂਦਾ ਨੱਕ।
ਹਾਂ, ਤੇ ਮੇਰਾ ਕਿਹੜਾ ਆਜ਼ਾਦੀ ਵਾਲਾ ਜਵਾੜਾ ਵੀ ਦੁਬਾਰਾ ਪਹਿਲਾਂ ਤੋੜ।
ਤੇ ਉਹ ਜੋਨੀ ਭਾਜੀ ਕਿੱਥੇ ਸੀ? ਨਾਲ ਪਾਸੇ ਕਾਕੇ ਹੋਣੀ ਬੈਠੇ ਆ, ਨਾਲ ਵੀਰ ਜੀ, ਸਿੰਗਲ ਵੀਰ ਜੀ।
ਇਹਦੀ ਫਲੈਟ ਅੱਜ ਕਾਕੇ ਦੀ।
ਕਿਹਦੀ? ਚਪੇੜਾ ਮਾਰ ਮਾਰ ਥੱਲੇ ਤਾਰ ਲੈਣਾ ਜਿਹੜਾ ਦਾ ਹੁਲੀਆ ਉਹਨਾਂ ਨੇ।
ਤੇ ਉਹਦਾ ਫੇਟ ਭਾਈ ਬਹੁਤ।
ਇਹ ਵੀਰ ਜੀ ਉਹਨਾਂ ਨੇ ਬਹੁਤ ਮੁਬਾਰਕਾਂ ਵੀਰ ਜੀ, ਨਵਾਂ ਖੋਲੇ ਦੀਆਂ। ਕਿੰਨਾ ਟਾਈਮ ਹੋ ਗਿਆ? ਮੁਬਾਰਕਾਂ ਹੀ ਅੱਜ ਦੇ ਦੀਆਂ, ਕਿੱਡੀ ਗੱਲ ਆ। Thank you so much, welcome. ਤੇ ਹੁਣ ਆਪਾਂ ਕੀ ਮੰਗਾਇਆ ਵਾ?
ਆ ਕਾਫੀ ਮੰਗਾਈ ਬਾਈ ਜੀ, ਜਿਹੜੀ ਤੁਸੀਂ ਆਰਡਰ ਕੀਤੀ।
ਇੰਗਲਿਸ਼ ਚ ਦੱਸੋ ਥੋੜੇ, ਇੰਗਲਿਸ਼ ਚ।
ਕਾਫੀ ਕੈਪੂਚੀਨੋ।
ਹਾਂਜੀ, ਇਹ ਸੁਖਰਾਜ ਜੀ ਦਾ ਜੀ ਆਈਡੀ ਮੈਂਸ਼ਨ ਕਰ ਦਿੱਤੀ, ਜਾ ਕੇ ਇਹਨਾਂ ਦੀ ਸਨੈਪਚੈਟ ਦੇਖ ਸਕਦੇ ਹੋ। ਇਹ ਜਿੱਦਾਂ ਤੁਸੀਂ ਇੱਕ ਰੀਲ ਵੇਖੀ ਹੋਣੀ ਇੰਸਟਾਗ੍ਰਾਮ ਤੇ, ਭੰਗੜਾ ਪਾਈ ਜਾਂਦੇ ਗਲਾਸ ਸਿੱਧੂ ਨਾਲ, ਉਹ ਇਹ ਸ਼ਖਸੀ ਨੇ, ਇਹਨਾਂ ਦਾ ਢਿੱਡ ਹਿਲਦਾ ਦਿਸੂ ਤੁਹਾਨੂੰ। Sponsor by Sukhraj Jeera, thank you so much bro.
ਨਾ, you welcome man.
ਬਸ ਰੱਬ ਤੁਹਾਡੀ ਉਮਰ ਲੰਮੀ ਕਰੇ, ਰਹਿੰਦੀ ਦੁਨੀਆ ਤੇ ਇਕੱਲੇ ਰਹਿਣਾ ਤੁਸੀਂ, ਕੰਧਾਂ 'ਚ ਵੱਜਦੇ ਰਹਿਣਾ, ਤੋਂ ਬਾਅਦ ਤੁਹਾਡੀ ਇੱਥੇ ਰੁਕ ਜੇ। ਦਵਾਵਾਂ ਮੇਰੇ ਵੱਲੋਂ ਤੁਹਾਨੂੰ।
ਪਰਮਾਤਮਾ ਕਰੇ।
ਭਾ ਦੀ ਵੀ ਨਹੀਂ ਵਧੀ, ਮੈਂ ਬਹੁਤ ਫਿਲਮਾਂ ਵੇਖੀਆਂ ਇਹਨਾਂ ਦੀਆਂ ਵੀ, ਵਧੀ ਨਹੀਂ ਉਮਰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।